ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬਰਕਤ ਵਿੱਚ ਬਹੁਤ ਵਧੀਆ ਮੋੜ ਆ ਚੁੱਕਾ ਹੈ। ਵਿੱਕੀ ਨੇ ਆਪਣੇ ਸਹੁਰੇ ਵਾਲਿਆਂ ਦਾ ਮੂੰਹ ਬਣਿਆ ਦੇਖਿਆ ਤੇ ਘਰ ਆ ਕੇ ਆਪਣੀ ਮੰਮੀ ਨੂੰ ਸਾਰੀਆਂ ਗੱਲਾਂ ਦੱਸੀਆਂ। ਇਸ ਪਾਰਟ ਵਿੱਚ ਜਿਹੜੀ ਗੱਲ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਸ਼ਾਇਦ ਤੁਹਾਨੂੰ ਕਿਸੇ ਨੇ ਵੀ ਨਹੀਂ ਦੱਸਣੀ। ਇਸ ਜਾਣਕਾਰੀ ਨੂੰ ਪ੍ਰਾਪਤ ਕਰਨ ਲਈ ਸਾਡੀ ਵੀਡੀਓ ਪੂਰੀ ਦੇਖੋ, ਬਿਲਕੁਲ ਵੀ ਸਕਿੱਪ ਨਾ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਵਿੱਕੀ ਨੇ ਆਪਣੀ ਮੰਮੀ ਨੂੰ ਦੱਸਿਆ ਕਿ ਜਦੋਂ ਮੈਂ ਸਹੁਰਿਆਂ ਦੇ ਪਿੰਡ ਗਿਆ ਤੇ ਉੱਥੇ ਮੰਮੀ ਨੂੰ ਛੱਡ ਕੇ ਸੰਦੀਪ ਦਾ ਤੇ ਡੈਡੀ ਦਾ ਮੂੰਹ ਬਣਿਆ ਹੋਇਆ ਸੀ। ਉਸ ਨੇ ਪ੍ਰੀਤ ਦੇ ਪੁੱਛਣ ਤੇ ਵੀ ਇਹੀ ਦੱਸਿਆ ਕਿ ਸਾਰਿਆਂ ਨੇ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਬੁਲਾਇਆ, ਪਰ ਪ੍ਰੀਤ ਨੂੰ ਇਹ ਸਭ ਕੁਝ ਉਸਨੇ ਝੂਠ ਬੋਲਿਆ। ਜਦੋਂ ਪ੍ਰੀਤ ਆਪਣੇ ਪੇਕੇ ਪਰਿਵਾਰ ਵਿੱਚ ਆਪਣੀ ਮੰਮੀ ਨੂੰ ਫੋਨ ਕਰਦੀ ਹੈ ਤੇ ਮੰਮੀ ਸੰਦੀਪ ਦੀਆਂ ਸਾਰੀਆਂ ਕਰਤੂਤਾਂ ਬਾਰੇ ਪ੍ਰੀਤ ਨੂੰ ਦੱਸ ਦਿੰਦੀ ਹੈ ਕਿ ਤੇਰੀ ਭਰਜਾਈ ਨੇ ਕਿਵੇਂ ਵਿੱਕੀ ਨੂੰ ਫੋਕਾ ਪਾਣੀ ਪਿਲਾ ਤਾ ਤੇ ਉਸ ਨੂੰ ਚਾਹ ਤੱਕ ਨਹੀਂ ਪੁੱਛੀ, ਉਹ ਬਿਨਾਂ ਚਾਹ ਪੀਤੇ ਚਲਾ ਗਿਆ। ਇਹ ਗੱਲ ਸੁਣ ਕੇ ਪ੍ਰੀਤ ਦੇ ਦਿਲ ਵਿੱਚ ਆਪਣੀ ਭਾਬੀ ਲਈ ਜੋ ਨਫ਼ਰਤ ਪੈਦਾ ਹੋ ਗਈ ਹੈ, ਉਹ ਸ਼ਾਇਦ ਹੁਣ ਕਦੀ ਵੀ ਖਤਮ ਨਹੀਂ ਹੋ ਸਕਦੀ। ਇਹ ਸੁਣ ਕੇ ਪ੍ਰੀਤ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਕਿ ਜਿਹੜੀ ਭਾਬੀ ਕੱਲ੍ਹ ਤੱਕ ਮੇਰੇ ਹੱਥੀਂ ਛਾਵਾਂ ਕਰਦੀ ਸੀ, ਅੱਜ ਉਸਨੇ ਮੇਰੇ ਪਤੀ ਨਾਲ ਇਹੋ ਜਿਹਾ ਬਿਹੇਵ ਕੀਤਾ। ਮੰਮੀ ਨੇ ਪ੍ਰੀਤ ਨੂੰ ਸਾਰੀਆਂ ਗੱਲਾਂ ਦੱਸੀਆਂ ਤੇ ਸਾਰੇ ਭੇਦ ਖੋਲ੍ਹੇ ਕਿ ਕਿੱਦਾਂ ਅੱਜ ਸੰਦੀਪ ਨੇ ਵਿੱਕੀ ਦੀ ਇੰਨੀ ਬੇਇੱਜ਼ਤੀ ਕੀਤੀ। ਇਹ ਸੁਣਨ ਤੋਂ ਬਾਅਦ ਪ੍ਰੀਤ ਦੇ ਦਿਲ ਵਿੱਚ ਸੰਦੀਪ ਲਈ ਨਫ਼ਰਤ ਭਰ ਗਈ। ਹੁਣ ਅਸੀਂ ਆਉਣ ਵਾਲੇ ਦਿਨਾਂ 'ਚ ਦੇਖਾਂਗੇ ਕਿ ਅੱਗੇ ਕੀ ਬਣਦਾ ਹੈ। ਸਾਡੇ ਚੈਨਲ ਨਾਲ ਜੁੜੇ ਰਹੋ। ਤੁਹਾਡਾ ਧੰਨਵਾਦ।